ਮਨ ਪੁੱਤਰ ਹੈ ਪਰਮੇਸ਼ਰ ਵਾਹਿਗੁਰੂ ਦਾ, ਪਲ ਰਿਹਾ ਹੈ ਮਾਇਆ ਦੀ ਗੋਦ ਵਿੱਚ। ਜਿਵੇਂ ਕੋਈ ਪੁੱਤਰ ਮਾਂ-ਬਾਪ ਦੇ ਕਹਿਣੇ ਵਿੱਚ ਨਾ ਰਹੇ, ਕਪੁੱਤਰ ਬਣ ਜਾਏ, ਆਪਣੇ ਪਿਤਾ ਦੀ, ਮਾਤਾ ਦੀ ਇੱਜ਼ਤ, ਆਬਰੂ, ਮਾਣ, ਸਨਮਾਨ ਦਾ ਖਿਆਲ ਨਾ ਕਰੇ, ਉਹਨਾਂ ਦੇ ਪ੍ਰੇਮ ਨੂੰ ਮੰਨਣ ਦੀ ਬਜਾਏ ਆਪਣੀਆਂ ਮਨਮਰਜ਼ੀਆਂ ਤੇ ਆਪ ਹੁਦਰੀਆਂ ਦੇ ਨਾਲ ਆਪਣਾ ਸੰਬੰਧ ਆਪਣੇ ਮਾਪਿਆਂ ਦੇ ਨਾਲੋਂ ਫਿੱਕਾ ਪਾ ਲਏ। ਇਸੇ ਤਰ੍ਹਾਂ ਇਸ ਮਨ ਦੀ ਦਸ਼ਾ ਹੈ। ਮਨ ਪਰਮੇਸ਼ਰ ਦੀ ਰਚਨਾ ਹੈ, ਉਸ ਦਾ ਅੰਸ਼ ਹੈ, ਪਰ ਇਸ ਨੂੰ ਮਾਇਆ ਦੇ ਚਸਕੇ, ਆਪ ਹੁਦਰੀਆਂ, ਮਨਮਤੀਆਂ ਚੰਗੀਆਂ ਲੱਗਦੀਆਂ ਹਨ। ਵਾਸ਼ਨਾਵਾਂ ਨੂੰ ਭੋਗਦਾ ਹੈ, ਵਿਕਾਰਾਂ ਵੱਲ ਖਿੱਚਿਆ ਜਾਂਦਾ ਹੈ, ਬਦੀਆਂ ਦੇ ਖਿਆਲ ਧਾਰਨ ਕਰ ਲੈਂਦਾ ਹੈ, ਕੁਰਾਹੇ ਪੈ ਜਾਂਦਾ ਹੈ। ਆਪਣੀ ਸਾਂਝ ਆਪਣੇ ਪਿਤਾ ਨਾਲੋਂ, ਆਪਣੇ ਪਰਮੇਸ਼ਰ ਦੇ ਨਾਲੋਂ, ਸਿਰਜਣਹਾਰ ਦੇ ਨਾਲੋਂ, ਜਿਸ ਦਾ ਇਹ ਅੰਸ਼ ਹੈ, ਫਿੱਕੀ ਪਾ ਲੈਂਦਾ ਹੈ। ਉਹ ਕੁਝ ਕਰਮ ਕਰਦਾ ਜਿਹੜੇ ਇਸ ਨੂੰ ਨਹੀਂ ਕਰਨੇ ਚਾਹੀਦੇ। ਆਪਣੇ ਪਿਤਾ ਦੀ ਵਡਿਆਈ ਦਾ ਖਿਆਲ ਨਹੀਂ ਕਰਦਾ, ਉਹਦੀ ਸਿਫਤ ਸਲਾਹ ਦੇ ਨਾਲ ਜੁੜਨ ਦੀ ਬਜਾਏ ਆਪਣੀ ਵਾਸ਼ਨਾ ਦੇ ਵਿੱਚੋਂ ਖੁਰਾਕ ਲੱਭਦਾ ਹੈ। ਕਬੀਰ ਜੀ ਮਹਾਰਾਜ ਕੁਝ ਐਸੇ ਭਾਵ ਇਸ ਸ਼ਲੋਕ ਦੇ ਵਿੱਚ ਬਿਆਨ ਕਰ ਰਹੇ ਨੇ, ਫਰਮਾਉਂਦੇ ਹਨ, ਬੂਡਾ ਬੰਸ ਕਬੀਰ ਕਾ। ਬੰਸ ਪਰਿਵਾਰ ਨੂੰ ਕਹਿੰਦੇ ਨੇ। ਆਪਾਂ ਬਾਣੀ 'ਚ ਵਾਕ ਪੜ੍ਹਦੇ ਹਾਂ, ਸਭ ਪਰਿਵਾਰ ਚੜਾਇਆ ਬੇੜੇ। ਬੇੜਾ ਹੈ ਨਾਮ, ਪਰਿਵਾਰ ਹੈ ਇੰਦਰੇ। ਸਾਡੇ ਪੰਜ ਗਿਆਨ ਇੰਦਰੇ ਨੇ। ਇਹਨਾਂ ਨੂੰ ਗਿਆਨ ਇੰਦਰੇ ਇਸ ਕਰਕੇ ਕਿਹਾ ਜਾਂਦਾ ਹੈ ਵੀ ਇਹ ਦੁਨੀਆ ਦੇ ਪਦਾਰਥਾਂ ਦਾ ਗਿਆਨ ਇਕੱਠਾ ਕਰਦੇ ਨੇ। ਅੱਖਾਂ ਵੇਖਦੀਆਂ ਨੇ, ਕੰਨ ਸੁਣਦੇ ਨੇ, ਚਮੜੀ ਸਪਰਸ਼ ਕਰਦੀ ਹੈ, ਨੱਕ ਸੁੰਘਦਾ ਹੈ, ਰਸਨਾ ਬੋਲਦੀ ਅਤੇ ਚੱਖਦੀ ਹੈ। ਕੁੱਲ ਪੰਜ ਗਿਆਨ ਇੰਦਰੇ। ਇਹਨੂੰ ਵਿਚਾਰਵਾਨਾਂ ਨੇ ਇਵੇਂ ਵੀ ਕਿਹਾ ਹੈ ਵੀ ਇੱਕ ਵਿਅਕਤੀ ਬਾਜ਼ਾਰ ਗਿਆ, ਸਭ ਤੋਂ ਪਹਿਲਾਂ ਉਹਨੇ ਦੇਖਿਆ ਵੀ ਇੱਕ ਆਦਮੀ ਫਲ ਵੇਚ ਰਿਹਾ, ਅੰਬ ਵੇਚ ਰਿਹਾ। ਪਹਿਲੇ ਇੰਦਰੇ ਨੇ ਉਹਨੂੰ ਸਮਝ ਦਿੱਤੀ ਵੀ ਉੱਥੇ ਚੱਲ, ਉਹ ਵੇਖ ਇੱਕ ਬੰਦਾ ਹੈ ਤੇ ਉਹ ਅੰਬ ਵੇਚ ਰਿਹਾ। ਫਿਰ ਆਪਣੇ ਪੈਰਾਂ ਨਾਲ ਤੁਰ ਕੇ ਬੰਦਾ ਉੱਥੇ ਗਿਆ, ਆਪਣੀ ਜ਼ਬਾਨ ਨਾਲ ਉਹਨੇ ਗੱਲ ਕੀਤੀ, ਕਹਿਣ ਲੱਗਿਆ ਵੀ ਮੈਂ ਖਰੀਦਣੇ ਚਾਹੁੰਦਾ, ਕੀ ਭਾਅ ਹੈ? ਦੂਜਾ ਗਿਆਨ ਇੰਦਰਾ ਕੰਮ, ਪਹਿਲੀਆਂ ਅੱਖਾਂ ਸਨ, ਦੂਜੀ ਜ਼ਬਾਨ ਵਰਤੋਂ ਚ ਆਈ।
ਉਹਨੇ ਅੱਗੋਂ ਦੱਸਿਆ ਤੇ ਆਪਣੇ ਕੰਨਾਂ ਨਾਲ ਸੁਣਿਆ, ਤੀਜਾ ਇੰਦਰਾ ਵਰਤੋਂ ਚ ਆ ਗਿਆ। ਉਸਨੇ ਕਿਹਾ ਜੀ ਪਰਖ ਲਓ, ਵੇਖ ਲਓ, ਜਿਹੜੇ ਤੁਹਾਨੂੰ ਚੰਗੇ ਲੱਗਦੇ ਨੇ ਤੋਲ ਦਿੰਦੇ ਆ। ਆਪਣੇ ਹੱਥਾਂ ਨਾਲ ਚਮੜੀ ਨਾਲ ਉਹਨੂੰ ਸਪਰਸ਼ ਕੀਤਾ ਵੀ ਫਲ ਠੀਕ ਹੈ, ਗਲਿਆ ਤੇ ਨਹੀਂ, ਕੱਚਾ ਤੇ ਨਹੀਂ, ਖਰਾਬ ਤੇ ਨਹੀਂ। ਤੇ ਕਈ ਵਾਰ ਨੱਕ ਦੇ ਨੇੜੇ ਕਰਕੇ ਬੰਦਾ ਉਹਨੂੰ ਸੁੰਘਦਾ ਵੀ ਹੈ ਵੀ ਪੱਕੇ ਹੋਏ ਫਲ ਦੀ ਜਿਹੜੀ ਸਮੈਲ ਹੈ ਉਹ ਹੋਰ ਤਰ੍ਹਾਂ ਦੀ ਹੁੰਦੀ ਹੈ ਤੇ ਕੱਚੇ ਦੀ ਹੋਰ ਤਰ੍ਹਾਂ ਦੀ ਤੇ ਗਲੇ ਦੀ ਹੋਰ ਤਰ੍ਹਾਂ ਦੀ। ਉਹਨੇ ਨੱਕ ਦੇ ਨੇੜੇ ਕੀਤਾ, ਉਹਨੂੰ ਸੁੰਘਿਆ, ਪੰਜੇ ਗਿਆਨ ਇੰਦਰੇ ਵਰਤੋਂ ਚ ਆ ਗਿਆ। ਇੱਕ ਫਲ ਖਰੀਦਣ ਲਈ ਪੰਜ ਗਿਆਨ ਇੰਦਰਿਆਂ ਦੀ ਵਰਤੋਂ ਹੋਈ। ਫਿਰ ਉਸ ਨੂੰ ਖਾਧਾ ਤੇ ਉਹਦਾ ਰਸ ਆਇਆ, ਜ਼ਬਾਨ ਨੇ ਫਿਰ ਦੁਬਾਰਾ ਉਹਦਾ ਟੇਸਟ ਲਿਆ। ਇਹ ਪੰਜੇ ਹੀ ਗਿਆਨ ਇੰਦਰੇ, ਇਹ ਇੰਦਰੇ ਜਿਹੜੇ ਸਨ, ਇਹਨਾਂ ਨੇ ਜਾਣਕਾਰੀ ਦਿਮਾਗ ਨੂੰ, ਬੁੱਧੀ ਨੂੰ ਭੇਜੀ। ਅੱਖਾਂ ਨੇ ਕਿਹਾ ਮੈਂ ਵੇਖ ਲਿਆ, ਜ਼ਬਾਨ ਨੇ ਗੱਲ ਕੀਤੀ, ਕੰਨਾਂ ਨੇ ਸੁਣਿਆ, ਹੱਥਾਂ ਨੇ ਸਪਰਸ਼ ਕੀਤਾ, ਜ਼ਬਾਨ ਨੇ ਚੱਖਿਆ, ਨੱਕ ਨੇ ਸੁੰਘਿਆ। ਪੰਜੇ ਹੀ ਗਿਆਨ ਇੰਦਰੇ ਵਰਤੋਂ ਚ ਆਏ। ਤੋ ਇਹ ਸਾਡੇ ਸਰੋਤ ਨੇ, ਇਹਨਾਂ ਦੇ ਨਾਲ ਅਸੀਂ ਆਲੇ ਦੁਆਲੇ ਦੀ ਸਮਝ ਇਕੱਠੀ ਕਰਦੇ ਹਾਂ, ਸੋਝੀ ਇਕੱਠੀ ਕਰਦੇ ਹਾਂ, ਜਾਣਕਾਰੀ ਹਾਸਲ ਕਰਦੇ ਹਾਂ। ਕਿਸੇ ਚੀਜ਼ ਨਾਲ ਸਾਡਾ ਰਿਲੇਸ਼ਨ ਬਣਦਾ ਹੈ ਬਾਹਰ ਦੀ ਕਿਸੇ ਵੀ ਵਸਤੂ ਨਾਲ, ਤੇ ਇਹਨਾਂ ਪੰਜਾਂ ਗਿਆਨ ਇੰਦਰਿਆਂ ਦੇ ਨਾਲ ਬਣਦਾ ਹੈ। ਪਰ ਇਹਨਾਂ ਇੰਦਰਿਆਂ ਦੀ ਡੋਰ ਮਨ ਦੇ ਹੱਥ, ਇਹ ਮਨ ਨੂੰ ਗਿਆਨ, ਮਨ ਨੂੰ ਸਮਝ ਵੀ ਦਿੰਦੇ ਨੇ, ਬਾਹਰ ਦਾ ਪਤਾ ਵੀ ਦੱਸਦੇ ਨੇ, ਪਰ ਮਨ ਇਹਨਾਂ ਨੂੰ ਆਪਣੀ ਮਰਜ਼ੀ ਮੁਤਾਬਕ ਵੀ ਚਲਾਉਂਦਾ ਹੈ। ਅੱਖਾਂ ਨੇ ਰੂਪ ਰੰਗ ਆਕਾਰ ਵੇਖਣਾ, ਪਰ ਕਿਸੇ ਚੀਜ਼ ਨੂੰ ਕਿਸ ਭਾਵ ਦੇ ਨਾਲ ਵੇਖਣਾ ਇਹ ਮਨ ਤੈਅ ਕਰਦਾ ਹੈ। ਜ਼ਬਾਨ ਦਾ ਕੰਮ ਹੈ ਬੋਲਣਾ, ਪਰ ਮੈਨੂੰ ਕੀ ਕਹਿਣਾ ਚਾਹੀਦਾ, ਕਿਹੋ ਜਿਹੀ ਫੀਲਿੰਗ, ਕਿਹੋ ਜਿਹੇ ਮੇਰੇ ਅੰਦਰ ਫੁਰਨੇ ਨੇ ਜਿਹੜੇ ਮੈਂ ਪ੍ਰਗਟ ਕਰਾਂ, ਇਹ ਮਨ ਤੈਅ ਕਰਦਾ, ਸਪਲਾਈ ਮਨ ਦਿੰਦਾ। ਕੰਨਾਂ ਦਾ ਕਰਮ ਹੈ ਧੁਨ ਸੁਣਨੀ, ਆਵਾਜ਼ ਸੁਣਨੀ। ਮਨ ਕਹਿੰਦਾ ਆਹ ਗੱਲ ਸੁਣਦੇ ਹਾਂ, ਫੁਰਨਾ ਅੰਦਰ ਆਇਆ ਵੀ ਆਹ ਸੁਣਦੇ ਹਾਂ, ਕੰਨ ਉੱਧਰ ਲੱਗ ਗਏ, ਨੌਕਰ ਸਨ, ਹੱਥ ਪੈਰ ਉੱਧਰ ਨੂੰ ਹੀ ਤੁਰ ਪਏ, ਉਹੀ ਕਰਮ ਕਰਨ ਲੱਗ ਪਏ, ਦੇਹੀ ਉਸੇ ਹੀ ਕੰਮ ਲੱਗ ਗਈ, ਆਰੇ ਲੱਗ ਗਈ। ਜਿਹੜੇ ਫੁਰਨੇ ਨੇ ਦੇਹੀ ਨੂੰ ਧੱਕਾ ਦਿੱਤਾ, ਹੁਲਾਰਾ ਦਿੱਤਾ, ਹੁਕਮ ਕੀਤਾ ਵੀ ਚਲੋ, ਅੰਦਰ ਇਹ ਖਿਆਲ ਹੁਕਮ ਹੋ ਗਿਆ, ਇਹ ਕੰਮ ਪੂਰਾ ਕਰੀਏ। ਤੋ ਮਨ ਦੀ ਜਿਹੋ ਜਿਹੀ ਬਣਤਰ ਹੈ, ਤਨ ਨੇ, ਇੰਦਰਿਆਂ ਨੇ ਉਹੋ ਜਿਹਾ ਕਰਮ ਕਰਨਾ ਹੈ। ਜਿਹੜੇ ਲੋਕ ਹਠ ਕਰਦੇ ਸਨ, ਹਠ ਹਠ ਦਾ ਅਰਥ ਹੁੰਦਾ ਹੈ ਵੀ ਆਪਣੀ ਦੇਹੀ ਨੂੰ ਦੁੱਖ ਦੇ ਕੇ ਇਹ ਸੋਚਣਾ ਵੀ ਇਹਦੇ ਨਾਲ ਅਸੀਂ ਮਨ ਸਾਧਾਂਗੇ। ਐਸੇ ਲੋਕ ਵੀ ਨੇ ਦੁਨੀਆ ਜਿਹੜੇ ਕਹਿੰਦੇ ਮਨ ਨੂੰ ਜੇ ਸਾਧਣਾ ਹੈ, ਕੰਟਰੋਲ ਕਰਨਾ ਹੈ, ਤਨ ਨੂੰ ਦੁੱਖ ਦੇਣੇ ਪੈਣਗੇ। ਭੁੱਖੇ ਰੱਖਿਆ, ਸਵਾਹ ਮਲੀ, ਜਟਾਵਾਂ ਵਧਾਈਆਂ, ਪੁੱਠੇ ਲਟਕੇ, ਜਲ ਧਾਰੇ ਕੀਤੇ, ਜੋਗ ਸਿੱਧ ਆਸਣ ਚੌਰਾਸੀ ਇਹ ਵੀ ਕਰ ਕਰ ਰਿਹਾ, ਬੜਾ ਕੁਝ। ਮਹਾਰਾਜ ਉਹਨਾਂ ਨੂੰ ਸਮਝਾਉਂਦਿਆਂ ਵੀ ਕਹਿੰਦੇ ਨੇ, ਵੀ ਇਹ ਤਾਂ ਸਰੀਰ ਤਾਂ ਵਿਚਾਰਾ ਹੁਕਮ ਦਾ ਬੱਝਾ ਹੈ, ਹੁਕਮ ਕਰਨ ਵਾਲਾ ਮਨ ਹੈ। ਸਰੀਰ ਤਾਂ ਉਵੇਂ ਹੀ ਚੱਲਦਾ ਹੈ ਜਿਵੇਂ ਤੁਹਾਡੇ ਅੰਦਰ ਫੁਰਨਾ ਪੈਦਾ ਹੁੰਦਾ ਹੈ। ਫੁਰਨੇ ਨੂੰ ਕੰਟਰੋਲ ਕਰਨ ਦਾ ਕੋਈ ਰਸਤਾ ਲੱਭੋ, ਤੁਸੀਂ ਤੇ ਦੇਹੀ ਨੂੰ ਕੁੱਟ ਰਹੇ ਹੋ, ਤਸੀਹੇ ਸਰੀਰ ਨੂੰ ਦੇਈ ਜਾਂਦੇ ਹੋ। ਅਸਲ ਜੜ੍ਹ ਤੱਕ ਪਹੁੰਚਣਾ ਪਏਗਾ। ਵੀ ਇਹਨਾਂ ਇਹਨਾਂ ਹੱਡਾਂ ਨੂੰ, ਇਸ ਦੇਹੀ ਨੂੰ ਭੰਨ ਕੇ ਜਾਂ ਅੱਖਾਂ ਮੂੰਦ ਕੇ ਜਾਂ ਕੰਨ ਬੰਦ ਕਰਕੇ ਜਾਂ ਮੌਨ ਧਾਰਨ ਕਰ, ਇਵੇਂ ਕੀ ਹੋਏਗਾ? ਅੰਦਰ ਦਾ ਸ਼ੋਰ, ਮਨ ਨੇ ਤਾਂ ਆਪਣਾ ਸ਼ੋਰ ਜਾਰੀ ਰੱਖਣਾ ਹੈ। ਬਹੁਤੀ ਗੱਲ ਇਹ ਜ਼ਬਾਨ ਤੋਂ ਨਹੀਂ ਬੋਲੋਗੇ, ਪਰ ਕੀ ਤੁਸੀਂ ਮਨ ਦਾ ਸ਼ੋਰ ਬੰਦ ਕਰ ਸਕਦੇ ਹੋ ਮੌਨ ਧਾਰਨ ਕਰਕੇ? ਮਨ ਦੀ ਆਦਤ ਬਦਲ ਸਕਦੇ ਹੋ ਇਸ ਤਰ੍ਹਾਂ ਦੇਹੀ ਨੂੰ ਸੰਗਲ ਮਾਰ ਕੇ, ਪੁੱਠੇ ਲਟਕਾ ਕੇ, ਤਕਲੀਫ ਦੇ ਕੇ, ਭੁੱਖਿਆਂ ਰੱਖ ਕੇ? ਭੁੱਖਾ ਸਰੀਰ ਰਹਿ, ਮਨ ਤਾਂ ਆਪਣੀ ਖੁਰਾਕ ਲਈ ਜਾਂਦਾ, ਮਨ ਤਾਂ ਸੋਚਾਂ ਦੇ ਸਾਗਰ 'ਚ ਡੁੱਬਿਆ ਰਹਿੰਦਾ, ਫੁਰਨੇ ਇਕੱਠੇ ਕਰਦਾ। ਉਹ ਤਾਂ ਅੰਦਰੋਂ ਅੰਦਰ ਉਹਦੀ ਖੁਰਾਕ ਭੋਜਨ ਥੋੜ੍ਹੀ ਹੈ, ਭੋਜਨ ਤਾਂ ਸਰੀਰ ਦੀ ਖੁਰਾਕ ਹੈ। ਮਨ ਦੀ ਖੁਰਾਕ ਫੁਰਨਾ ਹੈ, ਖਿਆਲ ਹੈ। ਉਹ ਮਨ ਦੀ ਜਿਹੋ ਜਿਹੀ ਲਗਨ ਹੈ, ਉਹੋ ਜਿਹੇ ਖਿਆਲ ਉਹ ਇਕੱਠੇ ਉਹ ਅੰਦਰ ਲਈ ਆਉਂਦਾ ਹੈ। ਤੁਸੀਂ ਅੱਖਾਂ ਬੰਦ ਕੀਤੀਆਂ ਨੇ, ਕੰਨ ਬੰਦ ਕੀਤੇ ਨੇ, ਭੁੱਖੇ ਹੋ, ਉਹ ਮਨ ਆਪਣੀ ਖੁਰਾਕ ਲੈ ਰਿਹਾ। ਹਾਂ, ਤੁਸੀਂ ਬਸ ਇੰਨਾ ਕੀਤਾ ਵੀ ਮਨ ਦੇ ਖਿਆਲ ਨੂੰ ਇੰਪਲੀਮੈਂਟ ਹੋਣ ਤੋਂ ਬਚਾ ਲਿਆ ਕੁਝ ਸਮੇਂ ਲਈ, ਪਰ ਕਿੰਨਾ ਚਿਰ ਕਰੋਗੇ? ਕਿਉਂ ਨਾ ਉਹ ਜਿਹੜੇ ਭੈੜੇ ਖਿਆਲ ਅੰਦਰੋਂ ਉਪਜਦੇ ਹਨ ਉਹਨਾਂ ਦੀ ਪ੍ਰੋਡਕਸ਼ਨ ਬੰਦ ਕੀਤੀ ਜਾਏ, ਉਹ ਖਿਆਲ ਤੇ ਪਾਬੰਦੀ ਆਇਦ ਹੋਵੇ, ਮਨ ਨੂੰ ਸਾਧਣ ਦੀ ਜੁਗਤ ਹੋਰ ਹੈ। ਇਹ ਥੋੜ੍ਹਾ ਕਠਿਨ ਕਾਰਜ ਹੈ। ਇਹ ਉਹਨਾਂ ਸਰੀਰ ਜਿੰਨਾ ਤਕਲੀਫ ਦੇ ਨਹੀਂ, ਸਰੀਰ ਨੂੰ ਦੁਖੀ ਕਰੀ ਜਾਣਾ, ਭੁੱਖੇ ਰੱਖਣਾ, ਹੋਰ ਬੜੇ ਕਰਮ ਜਿਹੜੇ ਲੋਕ ਕਰਦੇ ਨੇ। ਪਰ ਮਹਾਰਾਜ ਨੇ ਕਿਹਾ ਮਨ ਦੇ ਉੱਤੇ ਕੰਮ ਕਰਨਾ ਥੋੜ੍ਹਾ ਜਿਹਾ ਸਹਿਜ ਦਾ ਕੰਮ ਹੈ ਤੇ ਥੋੜ੍ਹਾ ਜਿਹਾ ਡੂੰਘਾ ਤੇ ਸਮਝ ਦਾ ਕੰਮ ਹੈ। ਪੁੱਠਾ ਤੇ ਤੁਸੀਂ ਕਿਸੇ ਨੂੰ ਵੀ ਲਟਕਾ ਦਿਓ, ਉਹਨੂੰ ਕਹਿ ਦਿਓ ਪੁੱਠਾ ਲਟਕ ਜਾ, ਜੇ ਤੂੰ ਪਰਮਾਰਥ ਦੀ ਸੋਝੀ ਲੈਣੀ ਹੈ, ਭੁੱਖਾ ਰਹਿ, ਵਰਤ ਰੱਖਿਆ ਕਰ, ਜਿਹਨੂੰ ਕੋਈ ਸਮਝ ਨਹੀਂ ਉਹ ਵੀ ਰਹਿ ਲਏਗਾ। ਪਰ ਮਨ ਨੂੰ ਸਮਝ ਕੇ ਸਾਧਿਆ ਜਾ ਸਕਦਾ ਹੈ। ਇੱਥੇ ਮੂਰਖਤਾਈ ਨਹੀਂ ਚੱਲੇਗੀ, ਇੱਥੇ ਵਿਵੇਕ ਧਾਰਨ ਕਰਨਾ ਪਏਗਾ, ਗੱਲ ਨੂੰ ਸਮਝਣਾ ਪਏਗਾ, ਵਿਚਾਰਨਾ ਪਏਗਾ, ਉਹਨੂੰ ਇੰਪਲੀਮੈਂਟ ਆਪਣੇ ਆਪ ਤੇ ਕਰਨਾ ਪਏਗਾ, ਸੈਲਫ ਟੀਚਿੰਗ ਕਰਨੀ ਪਏਗੀ, ਖੁਦ ਨੂੰ ਪੜ੍ਹਾਉਣਾ ਤੇ ਸਿਖਾਉਣਾ ਪੈਣਾ। ਮਨ ਹੀ ਨਾਲ ਝਗੜਾ, ਮਨ ਹੀ ਨਾਲ ਸਾਥ, ਮਨ ਹੀ ਮੰਝ ਸਮਾਏ। ਸੋ ਸੱਚੇ ਪਾਤਸ਼ਾਹ ਮਹਾਰਾਜ ਨੇ ਉੱਥੇ ਫਿਰ ਗਿਆਨ ਕਾ ਬੱਧਾ ਮਨ ਰਹਿ ਗੁਰ ਬਿਨ ਗਿਆਨ ਨਾ ਹੋਏ, ਇਹ ਤਕਨੀਕ ਦਿੱਤੀ। ਉਹ ਗਿਆਨ ਜੋ ਸਾਨੂੰ ਸੱਚੇ ਸਤਿਗੁਰੂ ਤੋਂ ਹਾਸਲ ਹੁੰਦਾ, ਉਹ ਗਿਆਨ ਦਾ ਹੀ ਬੱਝਾ ਹੋਇਆ ਮਨ ਰਹਿ ਸਕਦਾ ਹੈ।
ਸੋਝੀ ਤੋਂ ਬਿਨਾਂ, ਵਿਵੇਕ ਤੋਂ ਬਿਨਾਂ ਮਨ ਨੂੰ ਨੱਥਿਆ, ਕੰਟਰੋਲ ਕੀਤਾ, ਸਾਧਿਆ ਨਹੀਂ ਜਾ ਸਕਦਾ।